ਕੋਈ ਦੋ ਰਾਏ ਨਹੀਂ ਕਿ ਬਦਲਾਅ ਦਾ ਨਾਅਰਾ ਦੇ ਕੇ ਹੀ ਪੰਜਾਬ 'ਚ ਚੋਣਾਂ ਲੜੀਆਂ ਗਈਆਂ, ਪਾਰਟੀ ਨੇ ਪੰਜਾਬ 'ਚ ਆਪਣੇ ਸ਼ੁਰੂਆਤ ਕੀਤੀ। ਬਦਲਾਅ ਆਇਆ ਸੋਢੀ ਸਾਹਿਬ?
ਬਹੁਤ ਬਦਲਾਅ ਆਇਆ।
ਕਿਹੜੇ ਕਿਹੜੇ ਖੇਤਰਾਂ 'ਚ ਜੀ?
ਦੇਖੋ, ਤੁਸੀਂ ਐਜੂਕੇਸ਼ਨ ਦੇਖੋ, ਉਹਦੇ 'ਚ ਬਹੁਤ ਬਦਲਾਅ ਆਇਆ।
ਜੀ। ਹੂੰ
ਆਪਣਾ ਨਾ ਹੈਲਥ ਦੇਖੋ, ਉਹਦੇ 'ਚ ਬਹੁਤ ਬਦਲਾਅ ਆਇਆ। ਲੇਕਿਨ ਇਸ ਤੋਂ ਪਹਿਲਾਂ ਜਿਹੜੀਆਂ ਸਰਕਾਰਾਂ ਸੀਗੀਆਂ, ਕਾਂਗਰਸ ਸੀਗੀ, ਅਕਾਲੀ ਦਲ ਸੀਗਾ, ਅਕਾਲੀ ਦਲ ਬੀਜੇਪੀ, ਇਹ ਸਰਕਾਰਾਂ ਜੋ ਮੈਂ ਦੇਖ ਰਿਹਾ ਆ, ਇਹ ਅਖਬਾਰਾਂ ਦੇ ਵਿੱਚ ਤਾਂ ਲੜਦੇ ਸੀਗੇ, ਲੇਕਿਨ ਸਿੱਧੇ ਤੌਰ ਤੇ ਕਿਸੇ ਤੇ ਐਕਸ਼ਨ ਨਹੀਂ ਲੈਂਦੇ ਸੀਗੇ।
ਹੂੰ ਹੂੰ ਪੋਲੀਟੀਸ਼ੀਅਨਸ ਪ੍ਰੈਸ਼ਰਾਈਜ਼ ਕਰਦੇ ਆ ਕਈ ਵਾਰੀ, ਕਿਉਂਕਿ ਡਿਪਾਰਟਮੈਂਟ ਹੀ ਇਹੋ ਜਿਹਾ।
ਦੇਖੋ, ਪੋਲੀਟੀਕਲੀ ਜਿਹੜੇ ਲੋਕ ਆ, ਉਹ ਉਹਨਾਂ ਨੇ ਤਾਂ ਕਰਨਾ, ਕਿਉਂਕਿ ਉਹਨਾਂ ਦਾ ਬੈਨੀਫਿਟ ਹੀ ਉਹਦੇ 'ਚ ਹੁੰਦਾ ਹੈ।
ਅੱਜ ਫਿਰ ਹਾਕੀ ਦਾ ਉਹੀ ਦੌਰ ਦੁਬਾਰੇ ਪਰਤਾ ਹੈ, ਵਿੱਚ ਦੀ ਖੜੋਤ ਆ ਗਈ ਸੀ, ਹੈ ਨਾ? ਤਾਂ ਕਿਵੇਂ ਵੇਖਦੇ ਹੋ ਤੁਹਾਡੇ ਸਮੇਂ ਦੀ ਹਾਕੀ ਔਰ ਅੱਜ ਦੇ ਸਮੇਂ ਦੀ ਹਾਕੀ?
ਤੇ ਜਿਹੜੀ ਕੁਰਸੀ ਤੇ ਤੁਸੀਂ ਬੈਠੇ ਆ, ਉਹ ਲੋਕਾਂ ਦੇ ਲਈ ਆ, ਲੋਕਾਂ ਨੂੰ ਇਨਸਾਫ ਦੇਣ ਦੇ ਲਈ ਆ, ਤੇ ਲੋਕਾਂ ਨੂੰ ਇਨਸਾਫ ਉਸ ਕੁਰਸੀ ਤੋਂ ਅਗਰ ਮਿਲਦਾ ਤੇ ਲੋਕ ਤੁਹਾਨੂੰ ਬਾਅਦ 'ਚ ਵੀ ਯਾਦ ਕਰਦੇ ਆ, ਤੇ ਜੇ ਤੁਸੀਂ ਇਨਸਾਫ ਉਸ ਨੂੰ ਨਾ ਦੇ ਸਕੋ ਲੋਕਾਂ ਨੂੰ, ਤੇ ਫਿਰ ਉਹ ਯਾਦ ਨਹੀਂ ਕਰਦੇ। ਸਮੇਂ ਦੇ ਨਾਲ ਹਾਕੀ ਚੇਂਜ ਹੋਈ ਆ, ਲੇਕਿਨ ਸਾਡੀ ਹਾਕੀ ਜਿਹੜੀ ਆ, ਠੀਕ ਹੈ ਜਦੋਂ ਟਾਈਮ ਲੱਗਦਾ, ਲੇਕਿਨ ਇਸ ਵੇਲੇ ਜਿਹੜਾ ਸਟੈਂਡਰਡ ਹਾਕੀ ਦਾ ਸਾਡੇ ਹੈਗਾ ਆ, ਬੱਚੇ ਖੇਡ ਰਹੇ ਆ, ਉਹ ਬਹੁਤ ਅੱਛਾ ਖੇਡ ਰਹੇ ਆ।
ਸੁਖਬੀਰ ਸਿੰਘ ਬਾਦਲ ਨੇ ਕੱਲ੍ਹ ਮਾਫੀ ਮੰਗੀ ਅਕਾਲ ਤਖਤ ਸਾਹਿਬ ਤੇ। ਉਹਨਾਂ ਨੇ ਪਿਛਲੀਆਂ ਘਟਨਾਵਾਂ ਦਾ ਜ਼ਿਕਰ ਕੀਤਾ ਵੀ ਸਾਡੀ ਸਰਕਾਰ ਸੀ ਉਸ ਵੇਲੇ ਸਾਡੇ ਤੋਂ ਦੋਸ਼ੀਆਂ ਨੂੰ ਸਜ਼ਾ ਨਹੀਂ ਦਿੱਤੀ ਗਈ। ਕਿਵੇਂ ਵੇਖਦੇ ਹੋ ਇਹਨਾਂ ਸਾਰੀਆਂ ਗੱਲਾਂ ਨੂੰ?
ਇੱਕ ਤਾਂ ਸਭ ਤੋਂ ਵੱਡੀ ਗੱਲ ਜਿਹੜੀ ਆ ਮਾਫੀ ਮੰਗਣ ਵਾਲੀ, ਇਹ ਤਾਂ ਬਹੁਤ ਲੇਟ ਹੋ ਚੁੱਕਾ ਨਾ ਕੰਮ।
ਹੂੰ ਹੂੰ
ਤੁਸੀਂ ਇੰਨੇ ਸਾਲਾਂ ਬਾਅਦ ਚੇਤਾ ਕਰੋ ਕਿ ਯਾਰ ਤਾਂ ਮੈਨੂੰ ਮਾਫੀ ਮੰਗਣੀ ਚਾਹੀਦੀ ਆ।
ਹੂੰ
ਜਿਸ ਤਰ੍ਹਾਂ ਤੁਸੀਂ ਬਿਆਨ ਦੇਖਦੇ ਆ ਵੀ ਜੀ ਗਲਤੀ ਦੀ ਮਾਫੀ ਹੁੰਦੀ ਆ, ਗੁਨਾਹ ਦੀ ਨਹੀਂ। ਇੱਕ ਜਿਹੜੀ ਬਹੁਤ ਜ਼ਿਆਦਾ ਸ਼ਰਮਨਾਕ ਗੱਲ ਸੀਗੀ, ਜਿਹੜਾ ਅਗਨੀਵੀਰ ਸਾਡੀ ਸੈਂਟਰ ਗੌਰਮੈਂਟ ਨੇ ਭਰਤੀ ਕੀਤੇ ਸੀਗੇ, ਆਰਮੀ ਦੇ ਵਿੱਚ ਭਰਤੀ ਹੋ ਗਿਆ, ਚਾਰ ਸਾਲ ਲਈ ਉਹਨੂੰ ਕੀਤਾ ਤੁਸੀਂ, ਬਾਰਡਰ ਦੇ ਉੱਤੇ ਬੰਦਾ ਸਾਡਾ ਜਵਾਨ ਆ, ਉੱਥੇ ਸਾਡਾ ਸ਼ਹੀਦ ਹੋ ਗਿਆ ਜਵਾਨ, ਤੇ ਤੁਸੀਂ ਕਹਿ ਰਹੇ ਜੀ ਇਹ ਸਾਡੇ ਕ੍ਰਾਈਟੇਰੀਆ ਦੇ ਵਿੱਚ ਨਹੀਂ ਆਉਂਦਾ।
ਹੂੰ ਹਾਂ ਹੂੰ ਸ਼ਹੀਦ ਹੋ ਗਏ। ਹੂੰ ਹੂੰ
ਤੇ ਫਿਰ ਜੇ ਕ੍ਰਾਈਟੇਰੀਆ 'ਚ ਨਹੀਂ ਆਉਂਦਾ ਸੀਗਾ ਤੇ ਫਿਰ ਉਹਨਾਂ ਨੂੰ ਬਾਰਡਰ ਤੇ ਨਹੀਂ ਭੇਜਣਾ ਸੀਗਾ।
ਹੂੰ
ਜਦੋਂ ਬਾਰਡਰ ਤੇ ਭੇਜਦੇ ਆ ਉਦੋਂ ਕ੍ਰਾਈਟੇਰੀਆ 'ਚ ਆ, ਜਦੋਂ ਉਹ ਸ਼ਹੀਦ ਹੋ ਜਾਂਦਾ ਪੈਸੇ ਦੇਣੇ ਉਹ ਉਹਨਾਂ ਨੂੰ ਕੋਈ ਸਹੂਲਤ ਦੇਣੀ ਉਦੋਂ ਨਹੀਂ ਆਉਂਦਾ।
ਹੂੰ ਹੂੰ
ਉਹ ਮਾਨ ਸਾਹਿਬ ਨੇ ਕਿਹਾ ਨਹੀਂ ਅਸੀਂ ਤਾਂ ਕਰਾਂਗੇ ਜੀ, ਉਹਨਾਂ ਨੇ ਦਿੱਤੇ।
ਹੂੰ ਹੂੰ ਸੋਢੀ ਸਾਹਿਬ, ਸਮੇਂ-ਸਮੇਂ ਤੇ ਜਿਹੜਾ ਹੈਗਾ ਨਾ, ਜਿਹੜੇ ਵਿਰੋਧੀ ਧਿਰਾਂ ਨੇ, ਉਹ ਕੋਈ ਵੀ ਨੇ, ਭਾਵੇਂ ਅਕਾਲੀ, ਭਾਜਪਾ, ਕਾਂਗਰਸ, ਸਮੇਂ-ਸਮੇਂ ਤੇ ਕੁਝ ਸਵਾਲ ਉਠਾਉਂਦੇ ਰਹਿੰਦੇ ਨੇ ਮਾਨ ਸਰਕਾਰ ਤੇ। ਉਹ ਸਵਾਲ ਇਹ ਵੀ ਨੇ ਕਿ ਪਰਿਵਾਰ ਨੂੰ ਸਾਰੇ ਸਿਕਿਉਰਿਟੀ ਦੇ ਰੱਖੀ ਆ ਜਾਂ ਕੇਜਰੀਵਾਲ ਸਾਹਿਬ ਨੂੰ ਆਪਣਾ ਜਹਾਜ਼ ਦੇ ਰੱਖਿਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ ਔਨ ਪੁਆਇੰਟ ਨਾਲ, ਮੈਂ ਹਰਜਿੰਦਰ ਸਿੱਧੂ। ਗੱਲਬਾਤ ਕਰਾਂਗੇ ਥੋੜੀ ਬਹੁਤੀ ਖੇਡਾਂ ਬਾਰੇ, ਥੋੜੀ ਬਹੁਤੀ ਹਾਕੀ ਬਾਰੇ ਤੇ ਥੋੜੀ ਬਹੁਤੀ ਆਪਾਂ ਕਰਾਂਗੇ ਸਿਆਸਤ ਨਾਲ ਤੇ ਬਾਕੀ ਥੋੜਾ ਬਿਊਰੋਕ੍ਰੇਸੀ ਵੱਲ ਵੀ ਆਵਾਂਗੇ, ਕਿਉਂਕਿ ਜਿਹੜੀ ਸ਼ਖਸੀਅਤ ਸਾਡੇ ਨਾਲ ਬੈਠੇ ਨੇ ਉਹ ਇਹਨਾਂ ਸਾਰੇ ਖੇਤਰਾਂ ਨਾਲ ਜੁੜੇ ਹੋਏ ਨੇ, ਸਮੇਂ-ਸਮੇਂ ਤੇ ਇਹਨਾਂ ਨੇ ਉਧਰ ਸੇਵਾਵਾਂ ਨਿਭਾਈਆਂ ਨੇ। ਸਰਦਾਰ ਸੁਰਿੰਦਰ ਸਿੰਘ ਸੋਢੀ ਜੀ ਓਲੰਪੀਅਨ ਨੇ, ਆਈਜੀ ਰਹੇ ਨੇ ਪੰਜਾਬ ਪੁਲਿਸ ਦੇ ਵਿੱਚ ਤੇ ਅੱਜ ਕੱਲ੍ਹ ਹਲਕਾ ਇੰਚਾਰਜ ਨੇ ਆਮ ਆਦਮੀ ਪਾਰਟੀ ਦੇ ਜਲੰਧਰ ਕੈਂਟ ਤੋਂ। ਸੋਢੀ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਿੱਧੂ ਜੀ, ਸਤਿ ਸ਼੍ਰੀ ਅਕਾਲ। ਬਹੁਤ ਬਹੁਤ ਪੂਰੀ ਪੂਰੀ ਚੜ੍ਹਦੀ ਕਲਾ।
ਚੜ੍ਹਦੀ ਕਲਾ? ਗੱਲ ਹਾਕੀ ਤੋਂ ਸ਼ੁਰੂ ਕਰੀਏ,
ਕਿਤੋਂ ਮਰਜ਼ੀ ਕਰ ਲਓ।
ਕਿਉਂਕਿ ਤੁਹਾਡੀਆਂ ਉਹ ਸ਼ਖਸੀਅਤ ਦੀਆਂ ਤਹਿਆਂ ਇੰਨੀਆਂ ਨੇ ਵੀ ਅਸੀਂ ਸਟੈਪ ਦਾ ਸਟੈਪ ਛੋਹਾਂਗੇ, ਹੈ ਨਾ।
ਹਾਂਜੀ ਹਾਂਜੀ।
ਤੁਸੀਂ ਹਾਕੀ ਤੋਂ ਆਪਣਾ ਸਫ਼ਰ ਸ਼ੁਰੂ ਕੀਤਾ, ਨੋ ਡਾਊਟ ਅਸੀਂ ਸਾਡਾ ਸਿਰ ਝੁਕਦਾ ਤੁਹਾਡੀਆਂ ਪ੍ਰਾਪਤੀਆਂ ਅੱਗੇ, ਹੈ ਨਾ। ਤਾਂ ਅੱਜ ਫਿਰ ਹਾਕੀ ਦਾ ਉਹੀ ਦੌਰ ਦੁਬਾਰੇ ਪਰਤਾ ਹੈ, ਵਿੱਚ ਦੀ ਫੜੋਤ ਆ ਗਈ ਸੀ, ਹੈ ਨਾ। ਤਾਂ ਕਿਵੇਂ ਵੇਖਦੇ ਹੋ ਤੁਹਾਡੇ ਸਮੇਂ ਦੀ ਹਾਕੀ ਔਰ ਅੱਜ ਦੇ ਸਮੇਂ ਦੀ ਹਾਕੀ?
ਪੁਰਾਣੀ ਹਾਕੀ ਪਹਿਲਾਂ ਘਾਹ 'ਤੇ ਖੇਡੀ ਜਾਂਦੀ ਸੀਗੀ, ਉਹਦੇ ਵਿੱਚ ਥੋੜ੍ਹਾ ਤੁਹਾਡੀ ਜਿਹੜੀ ਸਕਿੱਲ ਆ ਨਾ, ਉਹਦੇ 'ਚ ਥੋੜ੍ਹਾ ਜਿਹਾ ਫਰਕ ਸੀਗਾ।
ਜੀ। ਹੂੰ
ਬਾਕੀ ਜਿਹੜਾ ਸਟੈਮਨਾ, ਸਪੀਡ ਵਰਕ ਜਾਂ ਦੂਜੀਆਂ ਚੀਜ਼ਾਂ ਦੇ ਵਿੱਚ ਐਡਾ ਫਰਕ ਨਹੀਂ ਹੁੰਦਾ।
ਹੂੰ ਹੂੰ
ਸਪੀ ਇਹਦੇ ਵਿੱਚ ਜਿਹੜੀ ਐਸਟੋਟਰਫ ਹੈ ਨਾ, ਉਹਦੇ ਵਿੱਚ ਸਪੀਡ ਇਸ ਕਰਕੇ ਵੱਧ ਜਾਂਦੀ ਕਿ ਬਾਲ ਜਿਹੜਾ ਫਾਸਟ ਟਰੈਵਲ ਕਰਦਾ, ਗਰਾਸ ਜਿਹੜਾ ਆ ਉੱਤੇ ਇੰਨਾ ਟਰੈਵਲ ਫਾਸਟ ਨਹੀਂ ਕਰਦਾ ਬਾਲ ਜਿੰਨਾ ਇੱਥੇ ਕਰਦਾ।
ਹੂੰ ਹੂੰ
ਸੋ ਹਾਕੀ ਸਟਿੱਕ ਚੇਂਜ ਹੋ ਗਈ, ਫਾਈਬਰ ਗਲਾਸ ਆ ਗਈ, ਬਾਲ ਜਿਹੜਾ ਸੀਗਾ ਅੱਗੇ ਲੈਦਰ ਦਾ ਹੈਗਾ, ਦੂਸਰਾ ਆ ਗਿਆ, ਲੇਕਿਨ ਸਕਿੱਲ ਵਰਕ ਤੁਹਾਨੂੰ ਖੇਡਣ ਦੇ ਲਈ ਸੇਮ ਉਹੀ ਕਰਨਾ ਪੈਣਾ, ਉਹੀ ਡਰਿਬਲ ਕਰਨੀ ਪੈਣੀ, ਉਹੀ ਪਾਸਿੰਗ ਕਰਨੀ ਪੈਣੀ, ਉਹੀ ਤੁਹਾਨੂੰ ਅੱਗੇ ਹਿੱਟ ਕਰਦੇ ਹੈਗੇ।
ਹੂੰ ਹੂੰ
ਹੁਣ ਉਹ ਹਿੱਟ ਦਾ ਸਟਾਈਲ ਚੇਂਜ ਹੋ ਗਿਆ।
ਹੂੰ
ਇਸ ਕਰਕੇ ਸਮੇਂ ਦੇ ਨਾਲ ਹਾਕੀ ਚੇਂਜ ਹੋਈ ਆ, ਲੇਕਿਨ ਸਾਡੀ ਹਾਕੀ ਜਿਹੜੀ ਆ ਠੀਕ ਹੈ, ਜਦੋਂ ਟਾਈਮ ਲੱਗਦਾ, ਲੇਕਿਨ ਇਸ ਵੇਲੇ ਜਿਹੜਾ ਸਟੈਂਡਰਡ ਹਾਕੀ ਦਾ ਸਾਡੇ ਹੈਗਾ ਆ, ਬੱਚੇ ਖੇਡ ਰਹੇ ਆ, ਉਹ ਬਹੁਤ ਅੱਛਾ ਖੇਡ ਰਹੇ ਆ,
ਹੂੰ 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 ਜੀ, ਕਿਉਂਕਿ ਪਿੱਛੇ ਜੇ ਦੋ ਤਿੰਨ ਵੱਡੇ ਮੁਕਾਬਲਿਆਂ ਦੇ ਵਿੱਚ ਸੋਹਣਾ ਜਿਹੜਾ ਨਾਮ ਖੱਟਿਆ
ਬਹੁਤ ਅੱਛਾ ਆ। ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵੀ ਅੱਛੇ ਰਿਜ਼ਲਟ ਦੇਗੀ ਟੀਮ।
ਜੀ। ਅੱਛਾ, ਤੁਸੀਂ ਕਿਉਂਕਿ ਆਈ ਜੀ ਵੀ ਰਹੇ ਹੋ ਡਿਪਾਰਟਮੈਂਟ ਦੇ ਵਿੱਚ, ਤਾਂ ਨੋ ਡਾਊਟ ਉੱਥੇ ਕਿਤੇ ਨਾ ਕਿਤੇ ਬਹੁਤ ਸਾਰੀਆਂ ਸੇਵਾਵਾਂ ਇਸ ਤਰ੍ਹਾਂ ਦੀਆਂ ਹੁੰਦੀਆਂ, ਪ੍ਰੈਸ਼ਰ ਹੁੰਦੇ ਆ ਸਰਕਾਰ ਦੇ, ਬਹੁਤ ਸਾਰਾ ਕੁਝ ਦੇਖਣਾ ਪੈਂਦਾ। ਜਿਹੜੇ ਦੌਰ ਦੇ ਵਿੱਚ ਤੁਸੀਂ ਰਹੇ ਹੋ ਪੰਜਾਬ, ਉਹਨਾਂ ਸਮਿਆਂ ਦੇ ਵਿੱਚ ਹੋਰ ਤਰ੍ਹਾਂ ਦਾ ਮਾਹੌਲ ਸੀਗਾ, ਤੇ ਕਿਸ ਤਰ੍ਹਾਂ ਦਾ ਰਿਹਾ ਸਾਰਾ ਪੰਜਾਬ ਦਾ ਉਸ ਵੇਲੇ ਦਾ ਮਾਹੌਲ, ਆਪਾਂ ਗੱਲਬਾਤ ਕਰੀਏ ਤਾਂ?
ਦੇਖੋ, ਤੁਹਾਨੂੰ ਸਮੇਂ ਦੇ ਨਾਲ ਕੰਮ ਕਰਨਾ ਪੈਂਦਾ ਔਰ ਮਾਹੌਲ ਖਰਾਬ ਹੋਵੇ, ਚੰਗਾ ਹੋਵੇ, ਅਸਲ ਤਾਂ ਤੁਹਾਡਾ ਕੰਮ ਆ ਪਬਲਿਕ ਨੂੰ ਜਿਹੜਾ ਆ ਇਨਸਾਫ ਦੇਣਾ ਆ।
ਹੂੰ ਹੂੰ
ਦੌਰ ਦੇ ਵਿੱਚ, ਪੁਰਾਣੇ ਦੌਰ ਦੇ ਵਿੱਚ ਕਈ ਮਾੜਾ ਟਾਈਮ ਵੀ ਆਇਆ ਪੰਜਾਬ ਤੇ। ਜਿਹੜੇ ਚੰਗੇ ਅਫਸਰਾਂ ਨੇ ਕੁਝ ਚੰਗੇ ਕੰਮ ਕੀਤੇ ਸੀਗੇ, ਉਹਨਾਂ ਨੇ ਉਸ ਦੌਰ ਦੇ ਵਿੱਚ ਵੀ ਅੱਛਾ ਕੰਮ ਕੀਤਾ। ਕਈ ਵਾਰੀ ਕੀ ਹੁੰਦਾ, ਬੰਦਾ ਆਪਣੀਆਂ ਜਿਹੜੀਆਂ ਡਿਊਟੀਆਂ ਹੁੰਦੀਆਂ ਨਾ, ਉਹ ਡਿਊਟੀਆਂ ਨੂੰ ਅੱਖੋਂ ਪਰੋਖੇ ਕਰਕੇ ਤੇ ਕਿਤੇ ਹੋਰ ਪਾਸੇ ਨੂੰ ਥੋੜ੍ਹੀ ਜਿਹੀ ਜ਼ਿਆਦਾ ਗਲਤ ਲਾਈਨ ਫੜ ਲਏ ਤੇ ਉਹਦੇ ਨਾਲ ਨੁਕਸਾਨ ਹੁੰਦਾ। ਮੈਂ ਸਮਝਦਾ ਕਿ ਤੁਸੀਂ ਕਿਸੇ ਵੀ ਦੌਰ ਦੇ ਵਿੱਚ ਹੋਵੋ, ਜੋ ਲਾਅ ਆ ਉਹਦੇ ਮੁਤਾਬਕ ਤੁਸੀਂ ਕੰਮ ਕਰੋ ਤੇ ਫਿਰ ਸੁਸਾਇਟੀ ਦੇ ਵਿੱਚ ਨਾ ਤੁਹਾਨੂੰ ਨੁਕਸਾਨ ਹੁੰਦਾ, ਨਾ ਪਬਲਿਕ ਨੂੰ ਹੁੰਦਾ। ਇਸ ਕਰਕੇ ਪਹਿਲਾ ਦੌਰ ਵੀ ਦੇਖਿਆ, ਦੂਜਾ ਵੀ ਦੇਖਿਆ, ਉਸ ਤੋਂ ਬਾਅਦ ਸਾਫ ਚੰਗਾ ਦੌਰ ਆਇਆ, ਉਹ ਵੀ ਦੇਖਿਆ। ਉਹਦੇ ਵਿੱਚ ਸਿਰਫ ਇਹ ਤੁਸੀਂ ਖਿਆਲ ਰੱਖਣਾ ਹੁੰਦਾ ਕਿ ਜਿਹੜੀ ਕੁਰਸੀ ਤੇ ਤੁਸੀਂ ਬੈਠੇ ਆ ਉਹ ਲੋਕਾਂ ਦੇ ਲਈ ਆ, ਲੋਕਾਂ ਨੂੰ ਇਨਸਾਫ ਦੇਣ ਦੇ ਲਈ ਆ, ਤੇ ਲੋਕਾਂ ਨੂੰ ਇਨਸਾਫ ਉਸ ਕੁਰਸੀ ਤੋਂ ਅਗਰ ਮਿਲਦਾ ਤੇ ਲੋਕ ਤੁਹਾਨੂੰ ਬਾਅਦ 'ਚ ਵੀ ਯਾਦ ਕਰਦੇ ਆ, ਤੇ ਜੇ ਤੁਸੀਂ ਇਨਸਾਫ ਉਸ ਨੂੰ ਨਾ ਦੇ ਸਕੋ ਲੋਕਾਂ ਨੂੰ ਤੇ ਫਿਰ ਉਹ ਯਾਦ ਨਹੀਂ ਕਰਦੇ।
ਪੋਲੀਟੀਸ਼ੀਅਨਸ ਪ੍ਰੈਸ਼ਰਾਈਜ਼ ਕਰਦੇ ਆ ਕਈ ਵਾਰੀ, ਕਿਉਂਕਿ ਡਿਪਾਰਟਮੈਂਟ ਹੀ ਇਹੋ ਜਿਹਾ?
ਦੇਖੋ, ਪੋਲੀਟੀਕਲੀ ਜਿਹੜੇ ਲੋਕ ਆ ਉਹਨਾਂ ਨੇ ਤਾਂ ਕਰਨਾ, ਕਿਉਂਕਿ ਉਹਨਾਂ ਦਾ ਬੈਨੀਫਿਟ ਹੀ ਉਹਦੇ 'ਚ ਹੁੰਦਾ ਆ। ਪਰ ਦੇਖਣਾ ਤੁਸੀਂ ਆ ਕਿ ਇਹ ਚੀਜ਼ ਜਿਹੜੀ ਜੇ ਮੈਂ ਕਰਦਾ ਤੇ ਇਹ ਠੀਕ ਆ ਜਾਂ ਨਹੀਂ ਹੈ। ਠੀਕ ਆ, ਉਹਨਾਂ ਨੇ ਕਰਨਾ, ਲੇਕਿਨ ਤੁਸੀਂ ਕਿਸ ਲੈਵਲ ਤੱਕ ਉਹਨਾਂ ਦੀ ਹੈਲਪ ਕਰ ਸਕਦੇ ਆ।
ਹੂੰ
ਆਊਟ ਆਫ ਦਾ ਵੇ ਜਾ ਕੇ ਜੇ ਤੁਸੀਂ ਕਰੋਗੇ ਤੇ ਉਹਦਾ ਜਵਾਬ ਕੋਰਟ ਦੇ ਵਿੱਚ ਤੁਹਾਨੂੰ ਦੇਣਾ ਪੈਣਾ, ਪੋਲੀਟੀਕਲ ਬੰਦੇ ਨੂੰ ਨਹੀਂ ਦੇਣਾ ਪੈਣਾ।
ਹੂੰ।
ਇਸ ਕਰਕੇ ਲੈਵਲ ਤੁਹਾਨੂੰ ਦੇਖਣਾ ਪੈਣਾ ਵੀ ਕਿੰਨੀ ਕੁ ਮੈਂ ਹੈਲਪ ਪੋਲੀਟੀਕਲ ਬੰਦੇ ਦੀ ਕਰ ਸਕਦਾ, ਤੇ ਤੁਹਾਡੇ ਸਿਰ ਤੇ ਆਪਣੇ ਤੇ ਆ।
ਹੂੰ
ਪੋਲੀਟੀਕਲ ਬੰਦਿਆਂ ਨੂੰ ਵੀ ਤੁਸੀਂ ਸਮਝਾਉਣਾ ਆ, ਜਿਹੜੇ ਲੋਕ ਆਪਣੇ ਜਨਰਲ ਆਮ ਪਬਲਿਕ ਆ ਉਹਨੂੰ ਵੀ ਸਮਝਾਉਣਾ, ਲੇਕਿਨ ਤੁਸੀਂ ਇਹ ਵੀ ਦੇਖਣਾ ਕਿ ਪੋਲੀਟੀਕਲੀ ਜੇ ਤੁਹਾਡੇ ਤੇ ਪ੍ਰੈਸ਼ਰ ਕੋਈ ਪੈ ਰਿਹਾ ਤੇ ਜਿਹੜਾ ਬੰਦਾ ਗਰੀਬ ਬੰਦਾ ਤਾਂ ਨਹੀਂ ਕਿਤੇ ਫਸ ਗਿਆ।
ਹੂੰ
ਜਦੋਂ ਤੁਸੀਂ ਇਹ ਚੀਜ਼ਾਂ ਸਾਰੀਆਂ ਦੇਖ ਕੇ ਇੱਕ ਇਨਸਾਫ ਦੀ ਜਿਹੜਾ ਤਰਾਜੂ ਨੂੰ ਲੈ ਕੇ ਬਰਾਬਰ ਸਹੀ ਕੰਮ ਕਰਦੇ ਆ ਤੇ ਫਿਰ ਕੋਈ ਗੱਲ ਨਹੀਂ ਹੁੰਦੀ।
ਆਮ ਆਦਮੀ ਪਾਰਟੀ ਵੱਲ ਆਉਣ ਦਾ ਕਿਵੇਂ ਮੰਨਿਆ ਵੀ ਰਾਜਨੀਤੀ 'ਚ ਜਾਈਏ ਹੁਣ?
ਆਮ ਆਦਮੀ ਪਾਰਟੀ ਇਸ ਤਰ੍ਹਾਂ ਸੀਗਾ ਕਿ ਮੈਂ ਪਹਿਲਾਂ ਹਾਕੀ ਖੇਡੀ, ਹਾਕੀ ਤੋਂ ਬਾਅਦ ਨੌਕਰੀ ਕੀਤੀ, ਨੌਕਰੀ 'ਚੋਂ ਰਿਟਾਇਰ ਹੋਏ ਤੇ ਆਮ ਆਦਮੀ ਪਾਰਟੀ ਇੰਨੇ ਨੂੰ ਜ਼ੋਰ ਫੜ ਚੁੱਕੀ ਸੀਗੀ।
ਹੂੰ
ਤੁਸੀਂ ਦੇਖਿਆ ਕਿ ਦਿੱਲੀ ਦੇ ਸੰਘਰਸ਼ ਤੋਂ, ਧਰਨਿਆਂ ਚੋਂ ਆਮ ਆਦਮੀ ਪਾਰਟੀ ਬਣੀ ਸੀਗੀ। ਜਿਹੜੀਆਂ ਉਹਦੀਆਂ ਨੀਤੀਆਂ ਸੀਗੀਆਂ, ਜਿਹੜੀ ਉਹਦੀ ਸੋਚ ਸੀਗੀ, ਉਹਦੇ ਕਰਕੇ ਜਿਹੜੇ ਬਹੁਤ ਸਾਰੇ ਲੋਕ ਜੁੜੇ ਆ ਕਿ ਠੀਕ ਆ, ਸਮਾਜ ਦੇ ਵਿੱਚ ਜਿਹੜਾ ਬਦਲਾਅ ਆਉਣਾ ਚਾਹੀਦਾ।
ਹੂੰ
ਬਦਲਾਅ ਇਹ ਸੀਗਾ ਕਿ ਜਿਹੜੀਆਂ ਪਾਰਟੀਆਂ, ਜਿਹੜੀਆਂ ਲੋਕਲ ਪਾਰਟੀਆਂ ਸੀਗੀਆਂ, ਉਹਦੇ ਵਿੱਚ ਵੀ ਇੱਕੋ ਪਰਿਵਾਰ ਚੱਲਦਾ ਸੀਗਾ। ਜਿਹੜੀਆਂ ਦੂਜੀਆਂ ਪਾਰਟੀਆਂ, ਨੈਸ਼ਨਲ ਪਾਰਟੀਆਂ, ਕਾਂਗਰਸ ਲੈ ਲਓ, ਹੋਰ ਲੈ ਲਓ, ਉਹਨਾਂ ਦੇ ਵਿੱਚ ਵੀ ਪਰਿਵਾਰਵਾਦ ਆ ਚੁੱਕਾ ਸੀਗਾ ਤੇ ਕੋਈ ਕੰਮ ਨਹੀਂ ਹੋ ਰਹੇ ਸੀਗੇ, ਲੋਕ ਪਿਸ ਰਹੇ ਸੀਗੇ, ਤੇ ਜਿਹੜੀ ਆਮ ਆਦਮੀ ਪਾਰਟੀ ਦੀ ਸੋਚ ਸੀਗੀ, ਉਹ ਸੋਚ ਸਾਨੂੰ ਚੰਗੀ ਲੱਗੀ ਤੇ ਆਮ ਆਦਮੀ ਪਾਰਟੀ ਨੇ ਵੀ ਸਾਨੂੰ ਅਪਰੋਚ ਕੀਤਾ, ਸਾਨੂੰ ਵੀ ਚੰਗੀ ਲੱਗੀ।
ਹੂੰ ਹੂੰ
ਅਸੀਂ ਵੀ ਸੋਚਿਆ ਕਿ ਠੀਕ ਹੈ, ਲੋਕਾਂ ਨੂੰ ਜੇ ਅਸੀਂ ਸੇਵਾ ਕਰੀਏ ਤੇ ਜਿਹੜਾ ਲੋਕਾਂ ਨੂੰ ਇਨਸਾਫ ਮਿਲਣਾ ਚਾਹੀਦਾ ਉਹ ਸਾਨੂੰ ਦਿਵਾਉਣਾ ਚਾਹੀਦਾ।
ਜੀ
ਇਸ ਕਰਕੇ ਮਾਨ ਸਾਹਿਬ ਨੂੰ ਹੁਣ ਤੁਸੀਂ ਦੇਖਿਆ ਮੌਕਾ ਮਿਲਿਆ ਜਦੋਂ, ਤੇ ਮੇਰਾ ਖਿਆਲ ਨਹੀਂ ਆ ਕਿ ਉਹ ਉਹਨਾਂ ਨੇ ਕੋਈ ਗਲਤ ਕੰਮ ਕੀਤਾ ਹੋਵੇ, ਔਰ ਉਹ ਛਾਤੀ ਛਣਕ ਕੇ ਕਹਿੰਦੇ ਆ ਕਿ ਮੈਂ ਸਹੀ ਕਰਨਾ ਤੇ ਸਹੀ ਕੰਮ ਹੋਏਗਾ, ਔਰ ਲੋਕ ਮੇਰਾ ਖਿਆਲ ਆ ਕਿ ਬਹੁਤ ਸਾਰੇ ਲੋਕ ਖੁਸ਼ ਵੀ ਆ। ਕੋਈ ਇੱਕਾ ਦੁੱਕਾ ਹੁੰਦੇ ਆ ਜਿਨ੍ਹਾਂ ਨੂੰ ਨਹੀਂ ਚੀਜ਼ਾਂ ਚੰਗੀਆਂ ਲੱਗਦੀਆਂ, ਲੇਕਿਨ ਸਹੀ ਇਨਸਾਫ ਜੋ ਉਹ ਦੇ ਰਹੇ ਆ।
ਹੂੰ
ਔਰ ਇਸ ਤਰ੍ਹਾਂ ਇਹੀ ਰੀਜਨ ਸੀਗਾ ਕਿ ਮੈਂ ਆਮ ਆਦਮੀ ਪਾਰਟੀ ਨੂੰ ਜਿਹੜਾ ਜੁਆਇਨ ਕੀਤਾ।
ਕੋਈ ਦੋ ਰਾਏ ਨਹੀਂ ਕਿ ਬਦਲਾਅ ਦਾ ਨਾਅਰਾ ਦੇ ਕੇ ਹੀ ਪੰਜਾਬ 'ਚ ਚੋਣਾਂ ਲੜੀਆਂ ਗਈਆਂ, ਪਾਰਟੀ ਨੇ ਪੰਜਾਬ 'ਚ ਆਪਣੇ ਸ਼ੁਰੂਆਤ ਕੀਤੀ। ਬਦਲਾਅ ਆਇਆ ਸੋਢੀ ਸਾਹਿਬ?
ਬਹੁਤ ਬਦਲਾਅ ਆਇਆ।
ਕਿਹੜੇ ਕਿਹੜੇ ਖੇਤਰਾਂ 'ਚ ਜੀ?
ਦੇਖੋ ਤੁਸੀਂ ਐਜੂਕੇਸ਼ਨ ਦੇਖੋ, ਉਹਦੇ 'ਚ ਬਹੁਤ ਬਦਲਾਅ ਆਇਆ।
ਜੀ ਹੂੰ
ਆਪਣਾ ਨਾ ਹੈਲਥ ਦੇਖੋ, ਉਹਦੇ 'ਚ ਬਹੁਤ ਬਦਲਾਅ ਆਇਆ। ਜਿਹੜਾ ਇੱਕ ਤਾਂ ਬੱਚੇ ਪੜ੍ਹਦੇ ਆ ਨਾ, ਇੱਕ ਜਿਹੜੇ ਟੀਚਰ ਪੜ੍ਹਾਉਂਦੇ ਆ, ਜਿਨ੍ਹਾਂ ਨੇ ਅਸਲੀ ਐਜੂਕੇਸ਼ਨ 'ਚ ਬਦਲਾਅ ਲੈ ਕੇ ਆਉਣਾ, ਤੁਸੀਂ ਦੇਖਿਆ ਹੋਵੇਗਾ ਉਹਨਾਂ ਨੂੰ ਸਾਰਿਆਂ ਨੂੰ ਸਿੰਗਾਪੁਰ ਟ੍ਰੇਨਿੰਗ ਤੇ ਭੇਜਿਆ ਗਿਆ ਕਿ ਤੁਸੀਂ ਉੱਥੋਂ ਟ੍ਰੇਨਿੰਗ ਲੈ ਕੇ ਆਓ, ਉਸ ਮੈਥਡ ਦੇ ਜੋ ਉੱਥੇ ਸਿੱਖ ਕੇ ਆਏ ਆ ਉਹਦੇ ਹਿਸਾਬ ਨਾਲ ਤੁਸੀਂ ਐਜੂਕੇਸ਼ਨ ਬੱਚਿਆਂ ਨੂੰ ਦਿਓ।
ਹੂੰ ਹੂੰ ਹੂੰ
ਐਮੀਨੈਂਸ ਸਕੂਲ ਬਣੇ, ਤੁਸੀਂ ਦੇਖਿਆ ਹੋਵੇਗਾ, ਹੋਰ ਬਣਨ ਜਾ ਰਹੇ ਆ, ਛੇ ਸੌ ਤੋਂ ਉੱਤੇ ਮੁਹੱਲਾ ਕਲੀਨਿਕ ਬਣੇ ਆ।
ਹੂੰ
ਔਰ ਇਹਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਆ ਜਿਹੜੀਆਂ ਆ ਹੁਣੇ ਇੱਕ ਹੋਰ ਉਦਘਾਟਨ ਕੀਤਾ ਸੀਗਾ ਕੇਜਰੀਵਾਲ ਸਾਹਿਬ ਤੇ ਮਾਨ ਸਾਹਿਬ ਨੇ ਪਟਿਆਲਾ ਨਹੀਂ ਲੁਧਿਆਣਾ ਦੇ ਵਿੱਚ ਤਰਤਾਲੀ ਜਿਹੜੀਆਂ ਚੀਜ਼ਾਂ ਜਿਹਦੇ ਵਿੱਚ ਤੁਸੀਂ ਫੋਨ ਕਰੋਗੇ ਤੇ ਘਰੇ ਸੇਵਾਵਾਂ ਉਹਦੇ 'ਚ ਤੁਹਾਨੂੰ ਘਰ ਬੈਠੇ ਉਹ ਆ ਕੇ, ਜਿਹੜਾ ਬਹੁਤ ਜ਼ਰੂਰੀ ਆ ਉਹ, ਕਿਉਂਕਿ ਲੋਕ ਇਹਨਾਂ ਚੀਜ਼ਾਂ ਜਿਹੜੀਆਂ ਛੋਟੀਆਂ-ਛੋਟੀਆਂ ਚੀਜ਼ਾਂ ਹੈ, ਆਧਾਰ ਕਾਰਡ ਬਣਾਉਣਾ, ਕੋਈ ਹੋਰ ਚੀਜ਼ ਜਾਣੀ, ਕੋਈ ਸਰਟੀਫਿਕੇਟ ਲੈਣਾ, ਲੋਕਾਂ ਨੂੰ ਬੜਾ ਕਚ ਇਹਦੇ ਵਿੱਚ ਤਹਿਸੀਲ ਦੇ ਵਿੱਚ ਜਾਣਾ, ਕਚਹਿਰੀ ਜਾਣਾ ਜਾਂ ਹੋਰ ਕੰਮ, ਇਹ ਛੋਟੇ ਕੰਮਾਂ ਲਈ ਉਹਨਾਂ ਨੂੰ ਜਾਣਾ ਪੈਂਦਾ ਸੀਗਾ।
ਪਟਿਆਲਾ ਦੇ ਵਿੱਚ ਜਿਹੜਾ ਜੀ ਤਰਤਾਲੀ ਸੇਵਾਵਾਂ ਜਿਹੜੀਆਂ ਸਰਕਾਰੀ। ਹਾਂ। ਹੂੰ ਹੂੰ ਹੂੰ
ਅਤੇ ਉਹ ਜਦੋਂ ਤੁਹਾਨੂੰ ਘਰ ਬੈਠੇ ਮਿਲਣ ਲੱਗ ਜਾਣਗੀਆਂ ਅਤੇ ਲੋਕਾਂ ਨੂੰ ਖੁਦ ਦਿਸਣ ਲੱਗ ਜਾਏਗਾ ਕਿ ਬਦਲਾਅ ਜਿਹੜਾ ਆਇਆ ਆ।
ਹੂੰ ਹੂੰ
ਲੇਕਿਨ ਇਸ ਤੋਂ ਪਹਿਲਾਂ ਜਿਹੜੀਆਂ ਸਰਕਾਰਾਂ ਸੀਗੀਆਂ, ਕਾਂਗਰਸ ਸੀਗੀ, ਅਕਾਲੀ ਦਲ ਸੀਗਾ, ਅਕਾਲੀ ਦਲ ਬੀਜੇਪੀ, ਇਹ ਸਰਕਾਰਾਂ ਜੋ ਮੈਂ ਦੇਖ ਰਿਹਾ ਆ, ਇਹ ਅਖਬਾਰਾਂ ਦੇ ਵਿੱਚ ਤਾਂ ਲੜਦੇ ਸੀਗੇ, ਲੇਕਿਨ ਸਿੱਧੇ ਤੌਰ ਤੇ ਕਿਸੇ ਤੇ ਐਕਸ਼ਨ ਨਹੀਂ ਲੈਂਦੇ ਸੀਗੇ।
ਹੂੰ ਹੂੰ
ਜਿੰਨਾ ਕੁਝ ਹੋਣਾ ਚਾਹੀਦਾ ਸੀਗਾ ਇਹ ਸਰਕਾਰਾਂ ਕਰ ਨਹੀਂ ਸਕੀਆਂ, ਔਰ ਇਹਨਾਂ ਨੂੰ ਲੋੜ ਸੀਗੀ ਉਹ ਕੰਮ ਕਰਨ ਦੀ।
ਹੂੰ ਹੂੰ ਹੂੰ
ਲੇਕਿਨ ਜਦ ਅੱਜ ਭਗਵੰਤ ਮਾਨ ਸਰਕਾਰ ਕਰ ਰਹੀ ਆ ਤੇ ਅੱਜ ਉਹ ਸੋਚਦੇ ਯਾਰ ਇਹ ਤਾਂ ਅਸੀਂ ਵੀ ਕਰ ਸਕਦੇ ਸੀਗੇ।
ਹੂੰ ਹੂੰ
ਜਦੋਂ ਇਹ ਕਰ ਦਿੰਦੇ ਆ ਕੰਮ, ਫਿਰ ਉਹ ਕਹਿੰਦੇ ਯਾਰ ਇਹ ਤਾਂ ਅਸੀਂ ਵੀ ਕਰ ਸਕਦੇ ਸੀ।
ਹੂੰ
ਲੇਕਿਨ ਕਿਉਂ ਨਹੀਂ ਸੀਗੀ?
ਹੁੰਦਾ ਕਿਉਂ ਨਹੀਂ ਸੀ? ਉਹਨਾਂ ਦੀ ਨੀਅਤ ਨਹੀਂ ਸੀਗੀ ਕੰਮ ਕਰਨ ਦੀ।
ਹੂੰ।
ਜਦ ਤੁਸੀਂ ਬਦਨੀਤ ਹੋ, ਬਦਨੀਤੇ ਹੋਵੋ ਤੇ ਫਿਰ ਕੰਮ ਨਹੀਂ ਹੁੰਦਾ। ਜਦੋਂ ਤੁਸੀਂ ਇਮਾਨਦਾਰੀ ਨਾਲ ਕੁਰਸੀ ਤੇ ਬਹਿ ਗਏ ਤੇ ਤੁਸੀਂ ਕੰਮ ਕਰਨਾ, ਤੇ ਮਾਨ ਸਾਹਿਬ ਦੇ ਵਿੱਚ ਇਮਾਨਦਾਰੀ ਆ ਤੇ ਉਹ ਕਹਿੰਦੇ ਮੈਂ ਕੰਮ ਕਰਨਾ, ਤੇ ਉਹ ਫਿਰ ਕਰਦੇ ਆ। ਤੁਸੀਂ ਕੱਲ੍ਹ ਹੀ ਦੇਖਿਆ ਹੋਣਾ ਹੁਸ਼ਿਆਰਪੁਰ ਦੇ ਵਿੱਚ ਅਚਨਚੇਤ ਗਏ, ਲੋਕਾਂ ਨੂੰ ਪੁੱਛੀਆਂ, ਜਿਹੜੀ ਚੀਜ਼ ਉਹ ਕਹਿੰਦੇ ਆ ਉਹ ਕਰਦੇ ਆ।
ਹੂੰ।
ਸਭ ਨੂੰ ਵੱਡਾ ਇੱਕ ਹੋਰ ਤੁਸੀਂ ਦੇਖੋ, ਸਾਡੇ ਜਵਾਨ ਸ਼ਹੀਦ ਹੋ ਜਾਂਦੇ ਸੀਗੇ ਬਾਰਡਰ ਤੇ, ਔਰ ਇੱਕ ਜਵਾਨ ਜਿਹੜਾ ਤੁਹਾਡੇ ਦੇਸ਼ ਦੇ ਲਈ ਸ਼ਹੀਦ ਹੋ ਜਾਂਦਾ, ਉਹਨੂੰ ਕਦੇ ਕਿਸੇ ਨੇ ਪੁੱਛਿਆ ਹੀ ਨਹੀਂ ਸੀ।
ਹੂੰ। ਬਿਲਕੁਲ। ਹੂੰ।
ਆਮ ਆਦਮੀ ਪਾਰਟੀ ਜਿਹੜੀ ਆ ਉਹਨੂੰ ਇੱਕ ਕਰੋੜ ਰੁਪਈਆ ਦਿੰਦੀ ਆ।
ਬਿਲਕੁਲ।
ਜਿਹੜੀ ਆ ਇੱਕ ਕਰੋੜ ਰੁਪਈਆ ਉਹਨਾਂ ਨੂੰ ਉਹਨਾਂ ਦੀ ਇੰਸ਼ੋਰੈਂਸ ਦਾ ਮਿਲਦਾ, ਦੋ ਕਰੋੜ ਨਾਲ ਉਹਨਾਂ ਨੂੰ ਨੌਕਰੀ ਦਿੰਦੀ ਆ।
ਹੂੰ।
ਔਰ ਇੱਕ ਜਿਹੜੀ ਬਹੁਤ ਜ਼ਿਆਦਾ ਸ਼ਰਮਨਾਕ ਗੱਲ ਸੀਗੀ, ਜਿਹੜਾ ਅਗਨੀਵੀਰ ਸਾਡੀ ਸੈਂਟਰ ਗਵਰਨਮੈਂਟ ਨੇ ਭਰਤੀ ਕੀਤੇ ਸੀਗੇ, ਆਰਮੀ ਦੇ ਵਿੱਚ ਭਰਤੀ ਹੋ ਗਿਆ, ਚਾਰ ਸਾਲ ਲਈ ਉਹਨੂੰ ਕੀਤਾ ਤੁਸੀਂ, ਬਾਰਡਰ ਦੇ ਉੱਤੇ ਬੰਦਾ ਸਾਡਾ ਜਵਾਨ ਆ, ਉੱਥੇ ਸਾਡਾ ਸ਼ਹੀਦ ਹੋ ਗਿਆ ਜਵਾਨ, ਤੇ ਤੁਸੀਂ ਕਹਿ ਰਹੇ ਜੀ ਇਹ ਸਾਡੇ ਕ੍ਰਾਈਟੇਰੀਆ ਦੇ ਵਿੱਚ ਨਹੀਂ ਆਉਂਦਾ।
ਹੂੰ। ਹੂੰ। ਸ਼ਹੀਦ ਹੋ ਗਿਆ। ਹੂੰ।
ਤੇ ਫਿਰ ਜੇ ਕ੍ਰਾਈਟੇਰੀਆ 'ਚ ਨਹੀਂ ਆਉਂਦਾ ਸੀਗਾ ਤੇ ਫਿਰ ਉਹਨਾਂ ਨੂੰ ਬਾਰਡਰ ਤੇ ਨਹੀਂ ਭੇਜਣਾ ਸੀਗਾ।
ਹੂੰ।
ਜਦੋਂ ਬਾਰਡਰ ਤੇ ਭੇਜਦੇ ਆ ਉਦੋਂ ਕ੍ਰਾਈਟੇਰੀਆ 'ਚ ਆ, ਜਦੋਂ ਉਹ ਸ਼ਹੀਦ ਹੋ ਜਾਂਦਾ ਪੈਸੇ ਦੇਣੇ, ਉਹ ਉਹਨਾਂ ਨੂੰ ਕੋਈ ਸਹੂਲਤ ਦੇਣੀ, ਉਦੋਂ ਨਹੀਂ ਆਉਂਦਾ।
ਹੂੰ।
ਉਹ ਮਾਨ ਸਾਹਿਬ ਨੇ ਕਿਹਾ ਨਹੀਂ ਅਸੀਂ ਤਾਂ ਦਾਂਗੇ ਜੀ, ਉਹਨਾਂ ਨੇ ਦਿੱਤੇ।
ਹੂੰ। ਹੂੰ।
ਸਾਡੇ ਹੋਮਗਾਰਡ ਦਾ ਪਲੇ ਆਪਣਾ ਜਵਾਨ ਸ਼ਹੀਦ ਹੋਇਆ, ਉਹਨੂੰ ਵੀ ਦਿੱਤੇ।
ਹੂੰ।
ਉਹ ਕਹਿੰਦੇ ਵਰਦੀ ਦੇ ਉਹਨੇ ਪਾਈ ਆ ਨਾ, ਤੇ ਵਰਦੀ ਪਾਈ ਆ ਤਾਂ ਉਸ ਦੇਸ਼ ਦੀ ਹਿਫਾਜ਼ਤ ਦੇ ਲਈ ਪਾਈ ਆ ਨਾ।
ਬਿਲਕੁਲ। ਹੂੰ।
ਇਹ ਸਾਰੀਆਂ ਚੀਜ਼ਾਂ ਨੂੰ ਜਦੋਂ ਤੁਸੀਂ ਦੇਖਦੇ ਆ ਨਾ ਤੇ ਉਹ ਕਿਤੇ ਸਾਨੂੰ ਲੱਭਦੇ ਹੀ ਨਹੀਂ, ਦਿਖਦੇ ਹੀ ਨਹੀਂਗੇ। ਤੇ ਹੁਣ ਦੰਦਾਂ 'ਚ ਉਂਗਲਾਂ ਲੈਂਦੇ ਆ ਵੀ ਕਹਾਣੀ ਕੀ ਬਣੀ ਆ, ਇਹ ਤਾਂ ਸਾਰਾ ਕੁਝ ਕਰੀ ਜਾਂਦੇ ਆ। ਇਹ ਚੀਜ਼ਾਂ ਕਰਕੇ ਹੁਣ ਪਪੂਲੈਰਿਟੀ ਜਿਹੜੀ ਆਮ ਆਦਮੀ ਪਾਰਟੀ ਦੀ, ਮਾਨ ਸਾਹਿਬ ਦੀ, ਕੇਜਰੀਵਾਲ ਸਾਹਿਬ ਦੀ ਸੋਚ ਦੀ, ਉਹ ਵੱਧਦੀ ਆ।
ਨੋ ਡਾਊਟ ਜਿਹੜੀ ਪਪੂਲੈਰਿਟੀ ਹੈ ਬਹੁਤ ਜ਼ਿਆਦਾ ਵੱਧਦੀ ਜਾ ਰਹੀ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ। ਸੋਢੀ ਸਾਹਿਬ, ਸਮੇਂ-ਸਮੇਂ ਤੇ ਜਿਹੜਾ ਹੈਗਾ ਨਾ ਜਿਹੜੇ ਵਿਰੋਧੀ ਧਿਰਾਂ ਨੇ, ਉਹ ਕੋਈ ਵੀ ਨੇ, ਭਾਵੇਂ ਅਕਾਲੀ, ਭਾਜਪਾ, ਕਾਂਗਰਸ, ਸਮੇਂ-ਸਮੇਂ ਤੇ ਕੁਝ ਸਵਾਲ ਉਠਾਉਂਦੇ ਰਹਿੰਦੇ ਨੇ ਮਾਨ ਸਰਕਾਰ ਤੇ। ਉਹ ਸਵਾਲ ਇਹ ਵੀ ਨੇ ਕਿ ਪਰਿਵਾਰ ਨੂੰ ਸਾਰੇ ਸਿਕਿਉਰਿਟੀ ਦੇ ਰੱਖੀ ਆ, ਜਾਂ ਕੇਜਰੀਵਾਲ ਸਾਹਿਬ ਨੂੰ ਆਪਣਾ ਜਹਾਜ਼ ਦੇ ਰੱਖਿਆ, ਜਾਂ ਦੂਸਰੇ ਸੂਬਿਆਂ ਦੇ ਵਿੱਚ ਜਿਹੜਾ ਹੈਗਾ ਪੰਜਾਬ ਦਾ ਪੈਸਾ ਚੋਣ ਰੈਲੀਆਂ ਵਗੈਰਾ ਤੇ ਵੇਸਟ ਕੀਤਾ ਜਾ ਰਿਹਾ ਹੈਗਾ। ਕਿਵੇਂ ਵੇਖਦੇ ਹੋ ਇਹਨਾਂ ਸਾਰੇ?
ਜਿਹੜੇ ਬੰਦੇ ਸਵਾਲ ਕਰਦੇ ਉਹਨਾਂ ਨੂੰ ਪੁੱਛਣਾ ਚਾਹੀਦਾ ਪਹਿਲਾਂ ਵੀ ਜੇ ਕਾਂਗਰਸ ਦਾ ਇੱਥੇ ਪ੍ਰਭਾਰੀ ਲੱਗਦਾ ਉਹਦੇ ਤੇ ਖਰਚ ਨਹੀਂ ਕਰਦੇ।
ਜੀ ਹੂੰ।
ਜਦੋਂ ਇਹ ਜਾਂਦੇ ਆ, ਜਿਸ ਸਟੇਟ ਦੇ ਵਿੱਚ ਇਹਨਾਂ ਦੀਆਂ ਸਰਕਾਰਾਂ ਹੁੰਦੀਆਂ ਉਹਨਾਂ ਤੇ ਬੋਝ ਨਹੀਂ ਪਾਉਂਦੇ, ਕਿਉਂਕਿ ਉਹ ਹੈਗੀਆਂ ਕਾਂਗਰਸ ਸਰਕਾਰ ਆ ਤੇ ਉਹਨਾਂ ਦੇ ਕਈ ਸਟੇਟਾਂ ਦੇ ਵਿੱਚ ਆਪਣੀਆਂ ਸਰਕਾਰਾਂ ਆ, ਔਰ ਉਹਨਾਂ ਤੇ ਉਹ ਸਾਰਾ ਬੋਝ ਪਾਉਂਦੇ ਆ।
ਹੂੰ। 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 ਹੂੰ।
ਆਪਣੀ ਜਿਹੜੀ ਪੀੜ੍ਹੀ ਥੱਲੇ ਉਹ ਸੋਟਾ ਨਹੀਂ ਫੇਰਦੇ ਔਰ ਦੂਸਰਿਆਂ ਨੂੰ ਕਹਿੰਦੇ ਆ ਜੇ ਸਾਡੇ
ਹੂੰ। ਹੂੰ।
ਕੇਜਰੀਵਾਲ ਸਾਹਿਬ ਪੰਜਾਬ ਚ ਆਉਂਦੇ ਆ ਤਾਂ ਉਹਨਾਂ ਨੂੰ ਤਾਂ ਇਹੀ ਔਖਾ ਲੱਗਣ ਜਾਂਦਾ, ਕੇਜਰੀਵਾਲ ਸਾਹਿਬ ਪੰਜਾਬ 'ਚ ਕਿਉਂ ਆ ਗਏ?
ਹੂੰ ਹੂੰ
ਉਹਨਾਂ ਦੀ ਸੋਨੀਆ ਗਾਂਧੀ ਆਉਂਦੀ ਆ, ਰਾਹੁਲ ਗਾਂਧੀ ਆਉਂਦੇ ਆ, ਸਾਰੇ ਆਉਂਦੇ ਆ, ਉਹਨਾਂ ਦਾ ਸਤਿਕਾਰ ਕਰਨਾ ਚਾਹੀਦਾ।
ਹੂੰ ਬਿਲਕੁਲ।
ਅਸੀਂ ਕਹਿੰਦੇ ਕਰਨਾ ਚਾਹੀਦਾ, ਕੋਈ ਵੱਡਾ ਲੀਡਰ ਆਉਂਦਾ ਕਿਸੇ ਪਾਰਟੀ ਦਾ ਵੀ ਹੋਵੇ, ਉਹਦਾ ਸਤਿਕਾਰ ਕਰੋ।
ਹੂੰ
ਸਾਡੇ ਦੇ ਵਿੱਚ ਸਤਿਕਾਰ ਕਰਨ ਦੀ ਭਾਵਨਾ ਜਿਹੜੀ ਉਹ ਖਤਮ ਹੁੰਦੀ ਜਾ ਰਹੀ ਆ।
ਹੂੰ
ਸਾਨੂੰ ਬੰਦਾ ਜਿਹੜਾ ਚੰਗਾ ਕੰਮ ਕਰਦਾ ਨਾ, ਉਹ ਕਿਸੇ ਵੀ ਪਾਰਟੀ ਦਾ ਹੋਵੇ, ਉਹਦਾ ਸਤਿਕਾਰ ਕਰਨਾ ਚਾਹੀਦਾ।
ਹੂੰ
ਇਹਨਾਂ ਨੂੰ ਸਿਰਫ ਇਹ ਦਿਸਦਾ ਕਿ ਭਗਵੰਤ ਮਾਨ ਜੀ ਦੂਸਰੀ ਸਟੇਟ ਦੇ ਵਿੱਚ ਜਾ ਕੇ, ਕੇਜਰੀਵਾਲ ਸਾਹਿਬ ਦੂਸਰੀ ਸਟੇਟ ਦੇ ਵਿੱਚ ਜਾ ਕੇ ਜਦੋਂ ਇਹ ਪ੍ਰਚਾਰ ਕਰਦੇ ਆ ਤਾਂ ਇਹਨਾਂ ਦੀਆਂ ਵੋਟਾਂ ਤੇ ਅਸਰ ਪੈਂਦਾ, ਤੇ ਇਹ ਇੱਥੇ ਹੀ ਬੰਦ ਕਰ ਦੇਣ ਤੇ ਕਿਸੇ ਵੀ ਤਰੀਕੇ 'ਚ ਲੋਕਾਂ ਨੂੰ ਇਹਨਾਂ ਦੇ ਅਗੇਂਸਟ ਗੱਲਾਂ ਦੱਸ ਕੇ ਉਹਨਾਂ ਦੇ ਅਗੇਂਸਟ ਕੀਤਾ ਜਾਏ ਤਾਂ ਕਿ ਉਹਨਾਂ ਦਾ ਵੋਟਰ ਟੁੱਟੇ।
ਹੂੰ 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 ਹੂੰ
ਲੇਕਿਨ ਇਸ ਤਰ੍ਹਾਂ ਦੀਆਂ ਗੱਲਾਂ ਦੇ ਨਾਲ ਇਹ ਚੀਜ਼ ਹੁੰਦੀ ਨਹੀਂ।
ਹੂੰ ਬਿਲਕੁਲ। ਸੁਰਿੰਦਰ ਸਿੰਘ ਸੋਢੀ ਚੋਣ ਲੜਨ ਦੀ ਇੱਛਾ ਰੱਖਦੇ ਨੇ ਜਲੰਧਰ ਤੋਂ ਜੇ ਦੋ ਹਜ਼ਾਰ ਚੌਵੀ ਚ ਮੌਕਾ ਮਿਲਦਾ?
ਦੇਖੋ, ਜਿਹੜੀ ਦੋ ਹਜ਼ਾਰ ਚੌਵੀ ਦੀ ਪਹਿਲੇ ਨੰਬਰ ਤੇ ਤਾਂ ਮੈਂ ਜਲੰਧਰ ਤੋਂ ਲੜ ਹੀ ਨਹੀਂ ਸਕਦਾ, ਕਿਉਂਕਿ ਇਹ ਰਿਜ਼ਰਵ ਸੀਟ ਆ
ਹੂੰ ਹੂੰ
ਜਿਹੜੀ ਜਨਰਲ ਜਲੰਧਰ ਕਾਂਸਟੀਚੁਐਂਸੀ ਐਮਪੀ ਦੀ, ਇਹ ਰਿਜ਼ਰਵ ਆ।
ਹੂੰ
ਨੰਬਰ ਦੋ, ਹਾਈ ਕਮਾਂਡ ਜਿਹੜਾ ਆ ਉਹ ਇਸ ਚੀਜ਼ ਨੂੰ ਡਿਸਾਈਡ ਕਰਦਾ ਕਿ ਕੌਣ ਕੈਂਡੀਡੇਟ ਸਾਡੇ ਕਿਹੜੇ ਕਿਹੜੇ ਕਿੱਥੋਂ ਕਿੱਥੋਂ ਚੋਣ ਲੜਨਗੇ। ਇਹ ਸਾਰੀਆਂ ਚੀਜ਼ਾਂ ਕੋਈ ਸਾਡੀ ਪਾਰਟੀ 'ਚ ਨਹੀਂਗਾ।
ਉਂਝ ਇੱਛਾ ਹੈ ਮਨ 'ਚ ਵੀ ਕਦੇ?
ਉਹ ਨਹੀਂ, ਜੇ ਇਹ ਇਹ ਤਾਂ ਜਿਹੜੀ ਪਾਰਟੀ ਹਾਈ ਕਮਾਂਡ ਆ ਨਾ, ਉਹ ਦੇਖਦੀ ਹੁੰਦੀ ਆ ਵੀ ਕਿਹੜੇ ਕੈਂਡੀਡੇਟ ਸਾਡੇ ਜਿੱਤ ਸਕਦੇ ਆ, ਕਿਹੜੇ ਕੈਂਡੀਡੇਟ ਸਟਰੋਂਗ ਕੈਂਡੀਡੇਟ ਆ ਔਰ ਅੱਗੇ ਆ ਸਕਦੇ ਆ, ਉਹਨਾਂ ਨੇ ਦੇਖਣਾ ਆ।
ਜੀ,
ਅਸੀਂ ਤਾਂ ਵਰਕਰ ਆ, ਅਸੀਂ ਤਾਂ ਕੰਮ ਕਰੀ ਜਾਣਾ।
ਕਿਉਂਕਿ ਕਈ ਹਲਕਿਆਂ ਦੇ ਵਿੱਚ ਅਸੀਂ ਵੇਖ ਰਹੇ ਹਾਂ ਆਗਾਮੀ ਪੋਸਟਰ ਲੱਗਣੇ ਸ਼ੁਰੂ ਹੋ ਗਏ, ਆਪਣੀਆਂ ਦਾਅਵੇਦਾਰੀਆਂ ਠੋਕਣੀਆਂ ਸ਼ੁਰੂ ਹੋ ਗਈਆਂ ਆਪਣੇ ਲੀਡਰਾਂ ਵੱਲੋਂ ਵੀ ਅਸੀਂ ਜਿਹੜੇ ਹੈਗੇ ਆ ਤੁਹਾਡੇ ਦਾਅਵੇਦਾਰੀ ਕਰਦੇ ਹਾਂ ਲੋਕ ਸਭਾ ਲਈ।
ਉਹ ਇਸ ਤਰ੍ਹਾਂ ਹੁੰਦਾ ਕਿ ਲੋਕਾਂ ਦੇ ਵਿੱਚ ਉਹ ਬੈਨਰ ਤਾਂ ਲਾਉਂਦੇ ਆ ਕਿ ਲੋਕਾਂ ਨੂੰ ਥੋੜ੍ਹਾ ਜਿਹਾ ਪਤਾ ਲੱਗ ਜਾਏ ਕਿ ਆਹ ਬੰਦੇ ਕੈਂਡੀਡੇਟ ਆ, ਉਹਨਾਂ ਦਾ ਫੇਸ ਪਤਾ ਲੱਗ ਜਾਏ, ਕੋਈ ਕੱਲ੍ਹ ਨੂੰ ਸਰਵੇ ਹੁੰਦਾ ਉਹਨਾਂ ਦਾ ਪਤਾ ਲੱਗ ਜਾਏ।
ਜੀ।
ਅਤੇ ਇਸ ਕਰਕੇ ਬਾਕੀ ਤਾਂ ਜਿੰਨੀਆਂ ਵੀ ਪਾਰਟੀਆਂ, ਤੁਸੀਂ ਬੀਜੇਪੀ ਲਾ ਲਓ, ਕਾਂਗਰਸ ਲੈ ਲਓ, ਅਕਾਲੀ ਦਲ ਲੈ ਲਓ, ਦੂਜੇ ਇਹਨਾਂ ਦੇ ਹਾਈ ਕਮਾਂਡ ਨੇ ਫੈਸਲੇ ਕਰਨੇ ਆ। ਅਤੇ ਨੈਚੁਰਲੀ ਸਾਡੀ ਪਾਰਟੀ ਵੀ ਹਾਈ ਕਮਾਂਡ ਕਿਤੇ ਨਾ ਕਿਤੇ ਬਹੁਤ ਸਾਰੀਆਂ ਚੀਜ਼ਾਂ ਦੇਖਦੀ ਆ, ਉਹ ਫਿੱਟ ਬਹਿੰਦੇ ਆ ਜਿਹੜੇ ਬੰਦੇ ਉਹਦੇ ਵਿੱਚ, ਉਹੀ ਇਲੈਕਸ਼ਨ ਲੜ ਸਕਦੇ ਆ।
ਬਿਲਕੁਲ ਜੀ। ਅੱਗੇ ਹਾਈ ਕਮਾਂਡ ਕੀ ਫੈਸਲਾ ਲੈਂਦੀ ਆ ਤੇ ਉਹਨਾਂ ਦੀ ਨਜ਼ਰ ਦੇ ਵਿੱਚ ਕਿਹੜੇ ਕਿਹੜੇ ਫਿੱਟ ਬਹਿੰਦੇ ਆ, ਇਹ ਭਵਿੱਖ ਦੇ ਗਰਭ 'ਚ ਆ। ਸੋਢੀ ਸਾਹਿਬ, ਇੱਕ ਜਿਹੜਾ ਹੈਗਾ ਚਰਚਾ ਹੋਈ ਆ, ਹਿਲਜੁਲ ਹੋਈ ਆ ਰਾਜਨੀਤੀ ਦੇ ਵਿੱਚ ਪਿਛਲੇ ਕੱਲ੍ਹ ਹੀ। ਸੁਖਬੀਰ ਸਿੰਘ ਬਾਦਲ ਨੇ ਕੱਲ੍ਹ ਮਾਫੀ ਮੰਗੀ ਆ ਅਕਾਲ ਤਖਤ ਸਾਹਿਬ ਤੇ। ਉਹਨਾਂ ਨੇ ਪਿਛਲੀਆਂ ਘਟਨਾਵਾਂ ਦਾ ਜ਼ਿਕਰ ਕੀਤਾ ਵੀ ਸਾਡੀ ਸਰਕਾਰ ਸੀ ਉਸ ਵੇਲੇ ਸਾਡੇ ਤੋਂ ਦੋਸ਼ੀਆਂ ਨੂੰ ਸਜ਼ਾ ਨਹੀਂ ਦਿੱਤੀ ਗਈ। ਉਸ ਵੇਲੇ ਦੋ ਵੱਡੀਆਂ ਘਟਨਾਵਾਂ ਹੋਈਆਂ, ਗੁਰੂ ਸਾਹਿਬ ਦੀ ਬੇਅਦਬੀ ਤੇ ਇੱਕ ਜਿਹੜੀ ਹੈਗੀ ਆ ਸਿੱਖ ਸੰਗਤ ਤੇ ਜਿਹੜੀ ਫਾਇਰਿੰਗ ਹੋਈ ਆ। ਤੁਸੀਂ ਬਿਊਰੋਕ੍ਰੇਸੀ 'ਚ ਰਹੇ ਹੋ, ਪੁਲਿਸ ਡਿਪਾਰਟਮੈਂਟ 'ਚ ਰਹੇ ਹੋ, ਕਿਵੇਂ ਵੇਖਦੇ ਹੋ ਇਹਨਾਂ ਸਾਰੀਆਂ ਗੱਲਾਂ ਨੂੰ?
ਇੱਕ ਤਾਂ ਸਭ ਤੋਂ ਵੱਡੀ ਗੱਲ ਜਿਹੜੀ ਆ ਮਾਫੀ ਮੰਗਣ ਵਾਲੀ, ਇਹ ਤਾਂ ਬਹੁਤ ਲੇਟ ਹੋ ਚੁੱਕਾ ਨਾ ਕੰਮ।
ਹੂੰ ਹੂੰ
ਤੁਸੀਂ ਇੰਨੇ ਸਾਲਾਂ ਬਾਅਦ ਚੇਤਾ ਕਰੋ ਕਿ ਯਾਰ ਇਹ ਤਾਂ ਮੈਨੂੰ ਮਾਫੀ ਮੰਗਣੀ ਚਾਹੀਦੀ ਆ।
ਹੂੰ
ਮਾਫੀ ਜਿਹੜੀ ਹੁੰਦੀ ਉਦੋਂ ਹੀ ਮੰਗ ਲਈਦੀ ਆ ਜੇ ਕਿਤੇ ਗਲਤੀ ਹੋ ਗਈ ਆ।
ਹੂੰ ਹੂੰ
ਜਿਸ ਤਰ੍ਹਾਂ ਤੁਸੀਂ ਬਿਆਨ ਦੇਖਦੇ ਆ ਵੀ ਜੀ ਗਲਤੀ ਦੀ ਮਾਫੀ ਹੁੰਦੀ ਆ, ਗੁਨਾਹ ਦੀ ਨਹੀਂ।
ਹੂੰ
ਕੱਲ੍ਹ ਮੈਂ ਡਿਬੇਟ ਦੇਖ ਰਿਹਾ ਸੀਗਾ, ਉਹਦੇ ਵਿੱਚ ਗਿਆਨੀ ਕੇਵਲ ਸਿੰਘ ਜੀ ਸਾਡੇ ਅਕਾਲ ਤਖਤ ਦੇ, ਉਹਨਾਂ ਨੇ ਵੀ ਇਹ ਗੱਲ ਕਹੀ ਆ ਕਿ ਜਿਹੜੀ ਚੀਜ਼ ਜਿਹੜੀ ਮਾਫੀ ਤਾਂ ਹੁੰਦੀ ਜਦੋਂ ਜੇ ਤਾਂ ਇਹਨਾਂ ਨੇ ਸੱਚਾ ਸੌਦਾ ਜਿਹੜਾ
ਹੂੰ ਸਾਬਕਾ ਸਿੰਘ ਸਾਹਿਬ, ਹੂੰ ਡੇਰਾ ਮੁਖੀ
ਡੇਰਾ ਮੁਖੀ ਨੂੰ ਆਪ ਮਾਫੀਨਾਮਾ ਦਿੱਤਾ ਪ੍ਰੈਸ਼ਰ ਨਾਲ ਕਿ ਨਹੀਂ ਇਹਨੂੰ ਮਾਫ ਕਰਨਾ, ਤੇ ਉਹਨੂੰ ਦੇਣਾ ਨਾ ਦਿੰਦੇ ਤੇ ਉੱਦਾਂ ਕਿਤੇ ਕੋਰਟ ਉਹਨੂੰ ਛੱਡ ਦਿੰਦਾ।
ਮਾਫੀਨਾਮਾ। ਹੂੰ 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 ਹੂੰ
ਕੋਰਟ ਜੇ ਤੁਸੀਂ ਉਹਦੇ ਅਗੇਂਸਟ ਕੋਈ ਵੀ ਕਾਰਵਾਈ ਕਰਦੇ, ਕੋਰਟ ਉਹਨੂੰ ਬਰੀ ਕਰ ਦਿੰਦਾ ਤੇ ਤੁਸੀਂ ਗੁਨਾਹਗਾਰ ਨਹੀਂ ਸੀਗੇ।
ਹੂੰ
ਜਦੋਂ ਤੁਸੀਂ ਆਪ ਹੀ ਬਰੀ ਕਰ ਦੋ ਉਹਨੂੰ, ਪਹਿਲਾਂ ਤਾਂ ਕਹੋ ਵੀ ਇਹੀ ਤੇ ਫਿਰ ਬਰੀ ਕਰ ਦੋ, ਤੇ ਫਿਰ ਉਹ ਕਹਿੰਦੇ ਇਸ ਕਰਕੇ ਸਾਰੇ ਹੀ ਕਿ ਜਦੋਂ ਤੁਸੀਂ ਗੁਨਾਹ ਕਰ ਲਿਆ ਤੇ ਫਿਰ ਗੁਨਾਹਗਾਰ ਦੀ ਮਾਫੀ ਤਾਂ ਥੋੜ੍ਹਾ ਹੁੰਦੀ।
ਹੂੰ
ਤਾਂ ਇਹ ਜਿਹੜੇ ਬਿਆਨ ਆ ਰਹੇ ਆ, ਹਾਂ, ਬਾਕੀ ਸਮੇਂ ਦੇ ਹਿਸਾਬ ਦੇ ਨਾਲ ਜਿਹੜਾ ਉਦੋਂ ਗੋਲੀकांड ਹੋਇਆ ਆ ਉਹਨੂੰ ਟਾਲਣ ਦੀ ਲੋੜ ਸੀਗੀ, ਗੋਲੀकांਡ ਨਾ ਚੱਲਦਾ, ਗੋਲੀ ਗੋਲੀ ਨਾ ਚੱਲਦੀ ਉੱਥੇ।
ਹੂੰ ਹੂੰ
ਉੱਥੇ ਐਡਮਿਨਿਸਟ੍ਰੇਸ਼ਨ ਨੂੰ ਵੀ ਚਾਹੀਦਾ ਸੀਗਾ, ਉਹਨਾਂ ਨੂੰ ਸਮਾਂ ਦਿੰਦੇ, ਬੈਠੇ ਸੀਗੇ, ਪਾਠ ਕਰਦੇ ਸੀਗੇ, ਕਰਨ ਦਿੰਦੇ। ਉਹਨਾਂ ਨੇ ਕੋਈ ਉੱਠ ਕੇ ਕਿਤੇ ਜਾ ਤਾਂ ਰਹੇ ਨਹੀਂ ਸੀ ਕਿਤੇ ਵੀ ਜੀ ਉਹ ਜਾ ਕੇ ਕਿਤੇ ਅਟੈਕ ਕਰ ਰਹੇ ਆ ਜਾਂ ਕੁਛ ਕਰ ਰਹੇ ਆ। ਐਡਮਿਨਿਸਟ੍ਰੇਸ਼ਨ ਨੂੰ ਚਾਹੀਦਾ ਸੀਗਾ ਲੰਬਾ ਸਮਾਂ ਉਹਨਾਂ ਨੂੰ ਦੇਖਦੇ, ਪਾਠ ਕਰ ਰਹੇ ਸੀਗੇ, ਸੰਗਤਾਂ ਆ ਰਹੀਆਂ ਸੀ, ਲੰਗਰ ਲੱਗੇ ਸੀਗੇ, ਕਿਸਾਨ ਮੋਰਚਾ ਦੋ ਸਾਲ ਰਿਹਾ ਉੱਥੇ, ਸਾਲ ਰਿਹਾ, ਇਹ ਵੀ ਸਾਲ ਰਹਿੰਦਾ।
ਹੂੰ ਹੂੰ ਹੂੰ
ਤੇ ਤੁਸੀਂ ਉਹਨਾਂ ਦੇ ਜਿਸ ਤਰ੍ਹਾਂ ਸੀਗੀ ਤੁਹਾਨੂੰ ਦਿਸ ਰਿਹਾ ਸੀਗਾ ਵੀ ਸਾਨੂੰ ਇਹ 'ਤੇ ਕੀ ਐਕਸ਼ਨ ਲੈਣੇ ਚਾਹੀਦੇ ਆ ਲੀਗਲੀ, ਉਹਨਾਂ ਨੂੰ ਧਰਨੇ ਤੇ ਬੈਠੇ ਰਹਿਣ ਦਿੰਦੇ, ਪਾਠ ਪੂਜਾ ਕਰਨ ਦਿੰਦੇ, ਆਪਣੇ ਲੀਗਲ ਐਕਸ਼ਨ ਜਿਹੜੇ ਬਣਦੇ ਆ ਆਪਣੇ ਸਲਾਹਕਾਰਾਂ ਤੋਂ, ਅੱਛੇ ਸਲਾਹਕਾਰਾਂ ਤੋਂ ਲੈ ਕੇ ਜਿਹੜੇ ਦੋਸ਼ੀ ਸੀਗੇ ਉਹਨਾਂ ਤੇ ਕਾਰਵਾਈ ਕਰ ਦਿੰਦੇ, ਆਪੇ ਧਰਨੇ ਨੇ ਉੱਠ ਜਾਣਾ ਸੀਗਾ।
ਹੂੰ ਹੂੰ
ਉਹਨਾਂ ਨੇ ਕੀ ਕੀਤਾ ਕਿ ਫੋਰਸੇਬਲੀ ਜਦੋਂ ਕਿਸੇ ਨੂੰ ਤੁਸੀਂ ਉਠਾਓਗੇ ਤੇ ਫਿਰ ਗੋਲੀ ਚੱਲੇਗੀ, ਕਿਉਂਕਿ ਅੱਗੋਂ ਵੀ ਕੋਈ ਭਾਵਾਂ ਉਹਨਾਂ ਦੇ ਕੋਲੇ ਵੀ ਭਾਵਾਂ ਲਾਇਸੈਂਸੀ ਹਥਿਆਰ ਹੋਣ, ਕੋਈ ਨਾ ਕੋਈ ਗੋਲੀ ਚਲਾਉਂਦਾ, ਇੱਕ ਗੋਲੀ ਚੱਲਦੀ ਆ ਉਹਦੇ ਵਿੱਚ ਬਹੁਤ ਸਾਰੀਆਂ ਚੱਲ ਪੈਂਦੀਆਂ।
ਹੂੰ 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 ਬਿਲਕੁਲ।
ਉਹਨੂੰ ਅਗਰ ਲੰਬਾ ਸਮਾਂ ਉੱਥੇ ਦੇਖਦੇ, ਵੇਟ ਕਰਦੇ ਤੇ ਫਿਰ ਇੱਧਰ ਲੀਗਲੀ ਕਾਰਵਾਈ ਕਰੀ ਜਾਂਦੇ ਜੋ ਚਾਹੀਦੀ ਆ ਕਰਨੀ, ਮੇਰਾ ਖਿਆਲ ਆ ਕਿ ਫਿਰ ਉਹ ਚੀਜ਼ ਜਿਹੜੀ ਆ ਉਹ ਟਲ ਜਾਣੀ ਸੀ।
ਹੂੰ ਹੂੰ ਨੋ ਡਾਊਟ ਪੰਜਾਬ ਪੁਲਿਸ ਜੋ ਹੈ ਉਹ ਗ੍ਰਹਿ ਮੰਤਰੀ ਦੇ ਅੰਡਰ ਹੁੰਦੀ ਹੈ ਤੇ ਗ੍ਰਹਿ ਮੰਤਰੀ ਉਸ ਵੇਲੇ ਦੇ ਸੁਖਬੀਰ ਬਾਦਲ ਸੀਗੇ। ਉਹਨਾਂ ਦੇ ਆਦੇਸ਼ ਤੋਂ ਬਿਨਾਂ ਤਾਂ ਡੀਆਈਜੀ ਜਾਂ ਡੀਜੀਪੀ ਹੁਕਮ ਦੇ ਨਹੀਂ ਸਕਦੇ ਹੈਗੇ। ਕਿਵੇਂ ਵੇਖਦੇ ਹੋ ਇਸ ਘਟਨਾਕ੍ਰਮ ਨੂੰ ਵੀ ਆਪਣੇ ਆਪ ਤਾਂ ਪੁਲਿਸ ਨੇ ਗੋਲੀ ਚਲਾਈ ਨਹੀਂ ਹੋਣੀ?
ਨਹੀਂ, ਇਹਦੇ ਵਿੱਚ ਇੱਕ ਲੰਬਾ ਪ੍ਰੋਸੈਸ ਹੁੰਦਾ। ਜੇ ਕਹੀਏ ਅਸੀਂ ਜੀ ਇੱਕ ਬੰਦੇ ਦਾ ਹੁੰਦਾ ਕੰਮ, ਇਹਦੇ 'ਚ ਲੰਬਾ ਪ੍ਰੋਸੈਸ ਹੁੰਦਾ, ਉਸ ਪ੍ਰੋਸੈਸ ਦੇ ਵਿੱਚ ਆ ਕੇ ਸਾਰਾ ਕਾਰਿਆਕ੍ਰਮ ਸਾਰੀਆਂ ਚੀਜ਼ਾਂ ਹੁੰਦੀਆਂ ਆ, ਔਰ ਮੌਕੇ 'ਤੇ ਕੀ ਚੱਲ ਰਿਹਾ, ਮੌਕੇ ਦੇ ਉੱਤੇ ਉਹਦੀ ਜ਼ਰੂਰਤ ਹੈ ਨਹੀਂ ਹੈ, ਉਸ ਤੋਂ ਬਾਅਦ ਇਹ ਫੈਸਲੇ ਮੌਕੇ 'ਤੇ ਜਿਹੜੇ ਅਫਸਰ ਖੜ੍ਹੇ ਆ ਉਹਨਾਂ ਨੇ ਦੇਖਣਾ ਕੀ ਹੋ ਰਿਹਾ ਕੀ ਨਹੀਂ, ਅਤੇ ਇਹ ਚੀਜ਼ਾਂ ਉਦੋਂ ਚੱਲਦੀਆਂ।
ਹੂੰ ਜਿਸ ਤਰੀਕੇ ਜਿਸ ਤਰੀਕੇ ਨਾਲ ਸੁਖਬੀਰ ਬਾਦਲ ਆਪਣੇ ਆਪ ਨੂੰ ਉਸ ਸਾਰੇ ਮਾਹੌਲ ਤੋਂ ਅਣਜਾਣ ਦੱਸ ਰਹੇ ਨੇ ਵੀ ਹੋਇਆ ਸਾਡੇ, ਹਨਾ?
ਫਿਰ ਇਦਾਂ ਹੁੰਦਾ ਨਾ, ਜਦੋਂ ਕੋਈ ਚੱਲਦੀ ਆ ਚੀਜ਼, ਮੌਕੇ ਤੇ ਇੱਕਦਮ ਕੀ ਹੋ ਗਿਆ, ਜਦੋਂ ਹਫੜਾ ਦਫੜੀ ਪੈ ਜਾਂਦੀ ਆ, ਉਦੋਂ ਤਾਂ ਕਿਸੇ ਨੂੰ ਪਤਾ ਨਹੀਂ ਲੱਗਦਾ ਕੀ ਗੱਲ ਹੋ ਗਈ।
ਗ੍ਰਹਿ ਮੰਤਰੀ। ਹੂੰ ਹੂੰ
ਉਹ ਉਦੋਂ ਉਹਦੇ ਵਿੱਚ ਕੀ ਹੋ ਗਿਆ, ਉਹਦੇ ਨਾਲ ਇੱਕਦਮ ਗੜਬੜ ਹੋ ਜਾਂਦੀ ਆ।
ਜੀ।
ਉਹ ਬਰੂਦ ਬੈਠੇ ਤਾਂ ਸੀਗੇ ਹੀ, ਬੈਠੇ ਇਨਸਾਫ ਲੈਣ ਲਈ ਸੀਗੇ।
ਹੂੰ ਹੂੰ
ਆਪਾਂ ਇਨਸਾਫ ਲੈਣ ਵਾਲੇ ਬੰਦੇ ਜਿਹੜੇ ਸਾਡੇ ਬੈਠੇ ਸੀਗੇ, ਉਹਨਾਂ ਨੂੰ ਜਦੋਂ ਅਸੀਂ ਫੋਰਸੇਬਲੀ ਉਠਾਵਾਂਗੇ ਤੇ ਕੋਈ ਨਾ ਕੋਈ ਗੜਬੜ ਹੋ ਸਕਦੀ ਆ, ਤੇ ਸਾਨੂੰ ਉਹਨਾਂ ਨੂੰ ਉਠਾਉਣ ਦੀ ਲੋੜ ਨਹੀਂ ਸੀਗੀ।
ਹੂੰ ਬਿਲਕੁਲ।
ਬੈਠੇ ਸੀਗੇ ਤਾਂ ਕਿ ਬੈਠਣ ਦਿੰਦੇ ਉਹਨਾਂ ਨੂੰ, ਪਾਠ ਪੂਜਾ ਕਰਦੇ। ਸਿੱਧੀ ਸੀਗੀ ਕਿ ਆਪਾਂ ਨੂੰ ਆਪਣਾ ਲੀਗਲ ਐਕਸ਼ਨ ਜਿਹੜਾ ਨਾ ਉਹ ਸਹੀ ਲੈਣਾ ਚਾਹੀਦਾ ਸੀ। ਬੰਦਿਆਂ ਦਾ ਜੇ ਤੁਹਾਨੂੰ ਪਤਾ ਲੱਗ ਗਿਆ ਸੀਗਾ ਤੇ ਉਹਨਾਂ ਤੇ ਕਰਦੇ ਕੇਸ ਰਜਿਸਟਰ, ਉਹਨਾਂ ਨੂੰ ਨਾਮਜ਼ਦ ਕਰਦੇ ਤੇ ਉਹ ਧਰਨਾ ਉੱਠ ਜਾਣਾ ਸੀਗਾ।
ਆਗਿਆ ਲੈਣ ਤੋਂ ਪਹਿਲਾਂ ਸੋਢੀ ਸਾਹਿਬ, ਹੁਣ ਮੌਜੂਦਾ ਜਿਹੜੇ ਹਾਲਾਤ ਨੇ, ਪੰਜਾਬ ਆਰਥਿਕ, ਸਮਾਜਿਕ ਔਰ ਰਾਜਨੀਤਿਕ ਤੌਰ ਤੇ ਕਿਹੜੇ ਮੋੜ ਤੇ ਖੜਾ ਹੈ?
ਦੇਖੋ ਜੀ, ਆਰਥਿਕ ਮੋੜ ਤੇ ਜੇ ਦੇਖੀਏ ਤਾਂ ਜਿਹੜਾ ਵਿਰਾਸਤ ਦੇ ਵਿੱਚ ਕਰਜ਼ਾ ਮਿਲਿਆ ਆਮ ਆਦਮੀ ਪਾਰਟੀ ਨੂੰ, ਸਰਕਾਰ ਜਦੋਂ ਆਈ ਆ ਪਹਿਲਾਂ ਹੀ ਬਹੁਤ ਕਰਜ਼ੇ ਤੇ ਥੱਲੇ ਸੀਗੀ, ਠੀਕ ਹੈ ਨੀ।
ਹੂੰ ਹੂੰ
ਬਾਕੀ ਜਿਹੜੀ ਆ ਹੁਣ ਚੱਲ ਰਿਹਾ, ਜਿਹੜੀ ਸਰਕਾਰ ਕੰਮ ਕਰ ਰਹੀ ਆ, ਉਹ ਲੋਕਾਂ ਦੇ ਹਿੱਤਾਂ ਦਾ ਕੰਮ ਕਰ ਰਹੀ ਆ, ਕੋਈ ਆਪਣੇ ਲਈ ਨਹੀਂ ਕਰ ਰਹੀ, ਕੋਈ ਭਤੀਜਾਵਾਦ ਨਹੀਂ ਗਾ, ਕੋਈ ਕੁਛ ਨਹੀਂ ਗਾ, ਸਾਰਾ ਕੰਮ ਉਹ ਆਪਣੇ ਲੋਕਾਂ ਦੇ ਲਈ ਕੀਤਾ ਜਾ ਰਿਹਾ।
ਹੂੰ ਹੂੰ
ਸੋ ਮੈਨੂੰ ਆਸ ਆ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਿੱਦਾਂ ਜਿੱਦਾਂ ਮੌਕਾ ਮਿਲੂਗਾ, ਟਾਈਮ ਜ਼ਿਆਦਾ ਸਰਕਾਰ ਨੂੰ ਇਸ ਨੂੰ ਮਿਲੂਗਾ ਤੇ ਲੋਕਾਂ ਨੂੰ ਇਹ ਸਰਕਾਰ ਦੇ ਬਹੁਤ ਬੈਨੀਫਿਟ ਲੋਕਾਂ ਨੂੰ ਮਿਲਣਗੇ। ਸਭ ਤੋਂ ਵੱਡਾ ਬੈਨੀਫਿਟ ਐਜੂਕੇਸ਼ਨ 'ਚ, ਹੈਲਥ ਦੇ ਵਿੱਚ, ਆਉਣ ਵਾਲੇ ਟਾਈਮ ਦੇ ਵਿੱਚ ਹੋਰ ਬਹੁਤ ਸਾਰੀਆਂ ਚੀਜ਼ਾਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ ਤੇ ਲੋਕ ਐਪਰੀਸ਼ੀਏਟ ਕਰਨਗੇ ਕਿ ਸਾਨੂੰ ਇੱਕ ਚੰਗੀ ਸਰਕਾਰ ਮਿਲੀ ਆ।
ਜੀ। ਇਨਸ਼ਾਅੱਲਾ ਆਉਣ ਵਾਲੇ ਸਮੇਂ ਦੇ ਵਿੱਚ ਮਾਹੌਲ ਸੁਖਾਵਾਂ ਹੋਵੇ, ਪੰਜਾਬ ਵਸਦਾ ਗੁਰਾਂ ਦੇ ਨਾਮ ਤੇ ਤੇ ਗੁਰਾਂ ਦੀ ਪਾਕ ਪਵਿੱਤਰ ਬਾਣੀ ਜਿਹੇ ਇਹ ਮਿੱਠੇ ਖਿਆਲਾਤ ਸਾਡੀ ਫਿਜ਼ਾ ਦੇ ਵਿੱਚ ਗੂੰਜਦੇ ਰਹਿਣ। ਸੋਢੀ ਸਾਹਿਬ, ਸਮਾਂ ਕੱਢਿਆ, ਬਹੁਤ ਬੇਸ਼ਕੀਮਤੀ ਗੱਲਾਂ ਕੀਤੀਆਂ। ਸਮਾਂ ਥੋੜਾ ਸੀ ਪਰ ਅਸੀਂ ਤੁਹਾਡਾ ਥੋੜਾ ਜਿਹਾ ਸਮਾਂ ਜ਼ਿਆਦਾ ਹੀ ਲੈ ਲਿਆ। ਕਦੇ ਫਿਰ ਬੈਠਾਂਗੇ, ਖੁੱਲੀ ਗੱਲਬਾਤ ਕਰਾਂਗੇ, ਕਿਉਂਕਿ ਰਾਜਨੀਤੀ ਤੇ ਚਰਚਾ ਕਰਨੀ ਬਣਦੀ ਆ, ਸਾਰਥਕ ਚਰਚਾ, ਨਾ ਕਿ ਕੋਈ ਆਪਾਂ ਕਿਸੇ ਨੂੰ ਕ੍ਰਿਟੀਸਾਈਜ਼ ਕਰਨਾ, ਪਰ ਉਹ ਵੀ ਸਾਰਥਕ ਤੌਰ ਤੇ ਕਰਨਾ, ਕਿਸੇ ਦੇ ਆਪਾਂ ਨਿੰਦਿਆ ਨਹੀਂ ਕਰਨੀ, ਹੈ ਨਾ? ਸੋ ਕਦੇ ਅਸੀਂ ਫਿਰ ਸਬੱਬ ਬਣਾਵਾਂਗੇ ਤੁਹਾਡੇ ਕੋਲ ਆਉਣ ਦਾ।
Thank you ਜੀ।
ਦੋਸਤੋ, ਇੱਥੇ ਹੀ ਗੱਲ ਨੂੰ ਵਿਰਾਮ ਲੈਂਦੇ ਹਾਂ। ਸੋ ਮੈਨੂੰ ਦਿਓ ਆਗਿਆ, ਕੈਮਰਾਮੈਨ ਸੁਰਜੀਤ ਨਾਲ ਮੈਂ ਹਰਜਿੰਦਰ ਸਿੱਧੂ।